ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਪੰਜਾਬ ਬਾਰੇ ਮੁੱਢਲੀ ਜਾਣਕਾਰੀ ਜੋ ਹੈ, ਉਹ ਮੇਰਾ ਖਿਆਲ ਹਰੇਕ ਕਲਾਸ ਦੇ ਵਿਦਿਆਰਥੀ ਅਤੇ ਹਰੇਕ ਉਹ ਇਨਸਾਨ ਜਿਹੜਾ ਪੰਜਾਬ ਵਿੱਚ ਵੱਸਦਾ ਹੈ, ਉਹਨਾਂ ਸਾਰਿਆਂ ਦੇ ਲਈ ਜ਼ਰੂਰੀ ਹੈ। ਇਹ ਜਿਹੜੀਆਂ ਗੱਲਾਂ ਨੇ, ਇਹ ਤੁਹਾਡੀਆਂ ਉਂਗਲਾਂ ਉੱਪਰ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਹਨ, ਕਿਉਂਕਿ ਜਿਸ ਧਰਤੀ 'ਤੇ ਅਸੀਂ ਰਹਿੰਦੇ ਹਾਂ, ਉਹਦੇ ਬਾਰੇ ਸਾਨੂੰ ਇੰਨੀ ਕੁ ਤਾਂ ਜਾਣਕਾਰੀ ਹੋਣੀ ਚਾਹੀਦੀ ਹੈ ਨਾ। ਸੋ ਪੰਜਾਬ ਜਿਹੜਾ ਹੈ ਹੋਂਦ ਵਿੱਚ ਉਹ 1 ਨਵੰਬਰ 1966, ਪੰਜਾਬ ਤਾਂ ਬਹੁਤ ਪੁਰਾਣਾ ਹੈ ਅਤੇ ਬਹੁਤ ਵੱਡੀਆਂ ਦੂਰ ਤੱਕ ਸੀਮਾਵਾਂ ਸੀ ਇਹਦੀਆਂ, ਪਰ ਇੱਥੇ ਗੱਲ ਕੀਤੀ ਗਈ ਹੈ ਕਿ ਜਦੋਂ ਮੌਜੂਦਾ ਜਿਹੜਾ ਸਾਡਾ ਸੰਵਿਧਾਨ ਚੱਲ ਰਿਹਾ ਹੈ, ਉਹਦੇ ਤਹਿਤ ਜਦੋਂ ਪੰਜਾਬ ਨੂੰ ਅੱਗੇ ਹਿੱਸਿਆਂ ਵਿੱਚ ਵੰਡਿਆ ਗਿਆ ਅਤੇ ਉਦੋਂ ਜਦੋਂ ਹਰਿਆਣਾ ਅਤੇ ਕੁਝ ਹਿਮਾਚਲ ਪ੍ਰਦੇਸ਼ ਦੇ ਜਿਹੜੇ ਭਾਗ ਨੇ ਉਹ ਪੰਜਾਬ ਨਾਲੋਂ ਅਲੱਗ ਕੀਤੇ ਗਏ, ਉਦੋਂ 1 ਨਵੰਬਰ 1966 ਨੂੰ ਜਿਹੜਾ ਹੈ ਉਹ ਮੰਨਦੇ ਹਨ ਕਿ ਪੰਜਾਬ ਦੀ ਉਤਪੱਤੀ ਹੋਈ, ਜਿਹੜੀ ਪੁਰਾਣੇ ਪੰਜਾਬ ਦੇ ਨਾਲੋਂ ਅਲੱਗ ਤਰ੍ਹਾਂ ਦੀ ਹੋਈ ਹੈ ਨਾ। ਰਾਜਧਾਨੀ ਚੰਡੀਗੜ੍ਹ ਬਣਾਇਆ ਗਿਆ। ਸੀਮਾਵਾਂ ਜਿਹੜੀਆਂ ਹੈਗੀਆਂ, ਰਾਸ਼ਟਰੀ ਸੀਮਾ ਜਿਹੜੀ ਹੈ ਸਾਡੇ ਪੰਜਾਬ ਦੀ, ਉਹ ਇੱਕੋ ਇੱਕ ਦੇਸ਼ ਹੈ ਪਾਕਿਸਤਾਨ, ਜਿਸ ਨੂੰ ਆਮ ਤੌਰ 'ਤੇ ਹਿੰਦੁਸਤਾਨੀ ਭਾਰਤੀ ਉਸ ਨੂੰ ਆਪਣਾ ਵਿਰੋਧੀ ਮੰਨਦੇ ਹਨ, ਉਹਦੇ ਨਾਲ ਸਾਡੀਆਂ ਸੀਮਾਵਾਂ ਸਾਂਝੀਆਂ ਹਨ। ਅਤੇ ਭਾਰਤ ਵਿਚਲੇ ਜਿਹੜੇ ਗੁਆਂਢੀ ਸਾਡੇ ਰਾਜ ਹਨ, ਸੂਬੇ ਹਨ, ਉਹ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਹਰਿਆਣਾ ਅਤੇ ਰਾਜਸਥਾਨ ਹਨ। ਹਾਂਜੀ, ਅਗਲੀ ਜਿਹੜੀ ਜਾਣਕਾਰੀ ਹੈ ਉਹ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਇਸ ਬਾਰੇ। ਸ਼ਾਇਦ ਜਿਹੜੇ ਕੋਈ ਕਿਤਾਬਾਂ ਨਾਲ ਮੱਥਾ ਮਾਰਦੇ ਰਹਿੰਦੇ ਉਹਨਾਂ ਨੂੰ ਤਾਂ ਜਾਣਕਾਰੀ ਹੋਵੇਗੀ, ਪਰ ਆਮ ਜਿਹੜੇ ਪੰਜਾਬੀ ਪੰਜਾਬ ਦੇ ਵਸਨੀਕ ਹਨ, ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਬਹੁਤ ਘੱਟ ਗਿਆਨ ਹੁੰਦਾ ਹੈ, ਜਾਂ ਕਹਿ ਲਓ ਕਦੇ ਉਹਨਾਂ ਨੇ ਇਸ ਬਾਰੇ ਸੋਚਿਆ ਹੀ ਨਹੀਂ ਹੈ ਨਾ। ਰਾਜ ਪਸ਼ੂ ਜਿਹੜਾ ਹੈ ਉਹ ਸਾਡਾ ਕਾਲਾ ਹਿਰਨ ਹੈ, ਜਿਹੜਾ ਕਿ ਜ਼ਿਆਦਾਤਰ ਇੱਧਰ ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਇਲਾਕੇ ਦੇ ਵਿੱਚ ਪਾਇਆ ਜਾਂਦਾ ਹੈ ਅਤੇ ਇੱਧਰ ਉਹਦੇ ਕਈ ਜਗ੍ਹਾ 'ਤੇ ਰੱਖ ਰਖਾਅ ਵੀ ਬਣੇ ਹੋਏ ਹਨ। ਰਾਜ ਪੰਛੀ ਬਾਜ ਹੈ। ਬਾਜ ਅਤੇ ਪੰਜਾਬ ਦੋਵਾਂ ਦਾ ਸੁਭਾਅ ਆਪਸ ਵਿੱਚ ਬਹੁਤ ਜ਼ਿਆਦਾ ਮਿਲਦਾ ਹੈ। ਨਾਮ ਵੀ ਸੇਮ ਜਿਹੇ ਹੀ ਲੱਗਦੇ ਹਨ ਜਦੋਂ ਲਏ ਜਾਂਦੇ ਹਨ, ਬਾਜ ਅਤੇ ਪੰਜਾਬ। ਬਾਜ ਸਾਰੇ ਪੰਛੀਆਂ ਤੋਂ ਅਲੱਗ ਹੈ, ਉਸਦੀ ਆਪਣੀ ਇੱਕ ਵੱਖਰੀ ਹੋਂਦ ਹੈ। ਉਸੇ ਤਰ੍ਹਾਂ ਪੰਜਾਬ ਦੀ ਵੀ ਇੱਕ ਆਪਣੀ ਵੱਖਰੀ ਹੋਂਦ ਹੈ, ਇੱਕ ਆਪਣਾ ਵੱਖਰਾ ਹਿਸਾਬ ਕਿਤਾਬ ਹੈ ਬਾਕੀ ਕੁੱਲ ਦੁਨੀਆ ਨਾਲੋਂ, ਨਿਰਾ ਭਾਰਤ ਦੇ ਬਾਕੀ ਰਾਜਾਂ ਨਾਲੋਂ ਨਹੀਂ, ਬਾਕੀ ਹੋਰ ਲੋਕਾਂ ਨਾਲੋਂ ਵੀ ਵੱਖਰਾ ਸੁਭਾਅ ਹੈ ਪੰਜਾਬ ਦਾ। ਅਤੇ ਰਾਜ ਦਰੱਖਤ ਜਿਹੜਾ ਹੈ ਸਾਡਾ ਉਹ ਬੋਹੜ ਹੈ, ਅਤੇ ਬੋਹੜ ਵੀ ਸਾਰੇ ਜੋ ਹੋਰ ਜਿੰਨੇ ਵੀ ਪੌਦੇ ਹਨ, ਜਿੰਨੇ ਵੀ ਰੁੱਖ ਹਨ, ਉਹਨਾਂ ਨਾਲੋਂ ਉਸ ਦੀ ਤਾਸੀਰ, ਉਸ ਦੀ ਦਿੱਖ ਅਤੇ ਉਸਦਾ ਜਿਹੜੀ ਹੈ ਠੰਡਕ ਦੀ ਛਾਂ ਦੀ ਜਿਹੜੀ ਨਿੱਘ ਹੈ, ਉਹ ਸਾਰੇ ਦੇ ਨਾਲੋਂ ਅਲੱਗ ਹੈ। ਰਾਜ ਭਾਸ਼ਾ ਪੰਜਾਬੀ ਹੈ ਅਤੇ ਜਿਹੜਾ ਰਾਜ ਦਾ ਜਲ ਜੀਵ ਹੈ ਉਹ ਹੈ ਇੰਡਸ ਰਿਵਰ ਡੋਲਫਿਨ। ਇਹ ਇੱਕ ਜਲ ਜੀਵ ਹੈ। ਜੋ ਸਮੁੰਦਰੀ ਜੀਵ ਹੁੰਦੇ ਹਨ, ਉਹਨਾਂ ਵਿੱਚ ਵੀ ਪੰਜਾਬ ਨੇ ਆਪਣਾ ਇੱਕ ਜਿਹੜਾ ਹੈ ਉਹ ਨਾਂ ਦੱਸਿਆ ਹੋਇਆ ਹੈ। ਅਤੇ ਸੈਕਟਰੀਏਟ, ਜਿਸ ਦੇ ਵਿੱਚ ਸਾਰੀ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀ ਅਤੇ ਜਿਹੜੇ ਸਰਕਾਰ ਨੂੰ ਚਲਾਉਂਦੇ ਵਿਧਾਇਕ, ਉਹਨਾਂ ਦੇ ਆਪਣੇ ਦਫ਼ਤਰ, ਉਹਨਾਂ ਦੇ ਕੰਮ ਕਰਨ ਦੀਆਂ ਥਾਵਾਂ ਜਿਹੜੀਆਂ ਹਨ, ਉਹ ਸਾਰੀਆਂ ਉਸ ਸਭ ਨੂੰ ਸੈਕਟਰੀਏਟ ਕਿਹਾ ਜਾਂਦਾ ਹੈ, ਜੋ ਕਿ ਭਾਰਤ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਸਥਿਤ ਹੈ। ਪੰਜਾਬ ਦਾ ਪਹਿਲਾ ਜਿਹੜਾ ਸੀਗਾ ਰਾਜਪਾਲ, ਆਜ਼ਾਦੀ 1947 ਦੀ ਆਜ਼ਾਦੀ ਤੋਂ ਬਾਅਦ ਜਿਹੜਾ ਪੰਜਾਬ ਦਾ ਪਹਿਲਾ ਰਾਜਪਾਲ ਬਣਿਆ, ਉਹ ਸੀ ਚੰਦੂ ਲਾਲ ਮਾਧਵ। ਅਤੇ ਪੈਪਸੂ ਦਾ ਪਹਿਲਾ ਪਹਿਲਾ ਪੈਪਸੂ ਸਟੇਟ ਦੇ ਨਾਂ 'ਤੇ ਜਾਣਿਆ ਜਾਂਦਾ ਸੀ, ਦਾ ਪਹਿਲਾ ਰਾਜ ਪ੍ਰਮੁੱਖ ਪਟਿਆਲੇ ਦੇ ਮਹਾਰਾਜਾ ਯਾਦਵਿੰਦਰ ਸਿੰਘ, ਜਿਹੜੇ ਕਿ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਪੁਸ਼ਤਾਂ ਦੇ ਵਿੱਚੋਂ ਸਨ। ਹਾਂਜੀ, ਅੱਗੇ ਪੰਜਾਬ ਦਾ ਜਿਹੜਾ ਹੈ ਪਹਿਲਾ ਮੁੱਖ ਮੰਤਰੀ, ਉਹ ਹੈ ਡਾਕਟਰ ਗੋਪੀ ਚੰਦ ਭਾਰਗਵ। ਅਤੇ ਫਿਰ ਅੱਗੇ ਪੈਪਸੂ ਦਾ ਪਹਿਲਾ ਮੁੱਖ ਮੰਤਰੀ ਸੀ, ਉਹ ਸੀ ਗਿਆਨੀ ਸਿੰਘ ਰਾਰੇਵਾਲ। ਅਤੇ ਪਹਿਲਾ ਮੁੱਖ ਜੱਜ ਜੋ ਸਾਡੀ ਉੱਚ ਅਦਾਲਤ ਹੈ, ਉਸ ਦਾ ਜਸਟਿਸ ਰਾਮ ਲਾਲ। ਅਤੇ ਪਹਿਲਾ ਸਪੀਕਰ ਵਿਧਾਨ ਸਭਾ ਵਿੱਚ ਕਪੂਰ ਸਿੰਘ। ਪੰਜਾਬ ਦਾ ਪਹਿਲਾ ਲੋਕਪਾਲ ਜਸਟਿਸ ਰਿਟਾਇਰ SS Sodhi. Gurdwara Prabandhak committee, ਜਿਸ ਨੂੰ ਅਸੀਂ SGPC ਦੇ ਨਾਮ ਨਾਲ ਜਾਣਦੇ ਹਾਂ, ਦਾ ਪਹਿਲਾ ਪ੍ਰਧਾਨ ਸੁੰਦਰ ਸਿੰਘ ਮਜੀਠਾ। ਬਾਕੀ ਹੋਰ ਵੀ ਪੰਜਾਬ ਸੰਬੰਧੀ ਜਿਹੜੀਆਂ ਜਾਣਕਾਰੀਆਂ ਹੋਣਗੀਆਂ ਭਰਪੂਰ, ਉਹ ਆਉਣ ਵਾਲੀਆਂ ਵੀਡੀਓ ਵਿੱਚ ਲੈ ਕੇ ਆਉਂਦੇ ਰਵਾਂਗੇ ਅਸੀਂ, ਜਿਸ ਦੇ ਵਿੱਚ ਇਤਿਹਾਸ, ਸੱਭਿਆਚਾਰ ਅਤੇ ਸਾਹਿਤ ਬਾਰੇ ਅਲੱਗ-ਅਲੱਗ ਸੋਰਸਾਂ ਤੋਂ ਇਕੱਠੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਇਆ ਕਰੇਗੀ ਜੀ। ਧੰਨਵਾਦ ਜੀ।